ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟ੍ਰੈਕਟਰ ਦਾ ਕੰਮ ਕਰਤਾ ਆਪਾਂ ਨੇ ਸਟਾਰਟ ਤੇ ਦਿਖਾਉਂਦੇ ਆ ਤੁਹਾਨੂੰ। ਡੈਂਟਿੰਗ ਦਾ ਕੰਮ ਹੋ ਗਿਆ, ਪ੍ਰਾਈਮਰ ਵੀ ਮਾਰਤਾ ਤੇ ਕਰੋ ਚੈੱਕ, ਕੰਮ ਚਾਲੂ ਆ ਤੇ ਰੰਗ ਇਹ ਤੋਂ ਬਾਅਦ ਮਾਰਨਾ। ਫਾਈਨਲੀ ਜਿਹੜਾ ਕੋਟ ਵੱਜਦਾ ਹੁੰਦਾ ਤਾਂ ਬਾਅਦ ਚ ਹੋਊਗਾ। ਤਾਂ ਸ਼ੋਅ ਦੀ ਡੈਂਟਿੰਗ ਕੀਤੀ ਆ ਤੇ ਥੱਲੇ ਪ੍ਰਾਈਮਰ ਮਾਰਿਆ। ਹਾਂ, ਸ਼ੋਅ ਦੀ ਡੈਂਟਿੰਗ ਕਰਤੀ ਸਾਰੀ। ਸ਼ੋਅ ਆ, ਡੈਂਟ ਸੀਗੇ ਇਹਦੇ ਵਿੱਚ ਛੋਟੇ ਛੋਟੇ, ਇਹ ਹੱਥ ਫੇਰਦੇ ਫੇਰ ਪਤਾ ਲੱਗਦਾ ਸੀ ਜਾਂ ਕੋਲੇ ਆ ਕੇ। ਡੈਂਟਿੰਗ ਹੋ ਗਈ, ਧੋ ਸਮਾਰਤਾ ਸੀ ਤੇ ਹੁਣ ਮੰਜਾਈ ਦਾ ਕੰਮ ਚੱਲ ਰਿਹਾ। ਸਾਰੀ ਸ਼ੋਅ ਸੈੱਟ ਕਰਤੀ, ਟੈਂਕੀ ਟੂੰਕੀ, ਮੂਹਰੋਂ ਬੋਨਟ, ਅੱਗਿਓਂ ਜਾਲੀ ਵਾਲਾ, ਹਾਂ ਸਾਰੇ ਡੈਂਟ ਕੱਢਤੇ। ਇਧਰੋਂ ਵੀ ਸਾਈਡ ਤੋਂ ਆ ਸਾਰੇ ਡੈਂਟੇ ਸੀਗੇ ਜਿੱਥੇ ਰਗੜਾਈ ਹੋਈ ਹੋਈ ਆ। ਆ ਡੈਂਟ ਸੀ ਸਾਰੇ, ਆ ਵੀ ਡੈਂਟ ਸੀ। ਆ ਹੋ ਗਿਆ ਕੰਮ। ਇਸ ਤੋਂ ਬਾਅਦ ਮਾੜੀ ਮੋਟੀ ਮਜਾਈ ਕਰਕੇ ਪ੍ਰਾਈਮਰ ਮਾਰ ਕੇ ਫਿਰ ਰੰਗ ਹੋ ਜੂ, ਰੰਗ ਦਾ ਕੰਮ। ਆਹ ਚੀਜ਼ ਇੱਥੇ ਪੀਸ ਲਾਉਣਾ, ਇੰਨੀ ਕ੍ਰਿਕ ਆ, ਇੰਨਾ ਜੁਆਇੰਟ ਆ ਦੋਨਾਂ ਪਾਸਿਓਂ, ਦੋਨਾਂ ਪਾਸਿਓਂ ਬੰਦ ਹੋ ਜਾਊਗਾ, ਇਧਰੋਂ ਵੀ ਉਧਰੋਂ ਵੀ। ਪਤਾ ਨਹੀਂ ਕਿ ਦੋਨਾਂ ਪਾਸੇ ਬੁਰਕੀਆਂ ਲਈਆਂ ਹੋਈਆਂ ਨੇ। ਆ ਇੱਥੇ ਲੌਕ ਆ ਇਹਦਾ ਜਗਾੜ, ਆ ਵੀ ਆਪਾਂ ਵਧੀਆ ਜਗਾੜ ਬਣਾ ਕੇ ਲਾਵਾਂਗੇ। ਡੈਂਟਿੰਗ ਦਾ ਕੰਮ ਗਿਆ ਨਿਬੜ ਤੇ ਇਸ ਤੋਂ ਬਾਅਦ ਮਾਰਾਂਗੇ ਰੰਗ ਤੇ ਫੇਰ ਤੁਹਾਡੇ ਨਾਲ ਕਰਾਂਗੇ ਦੂਜੀ ਵੀਡੀਓ ਸ਼ੇਅਰ।